ਇਹ ਅਸੀਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ ਵੀ ਤੈਨੂੰ ਦੱਸਾਂਗੇ, ਤੇਰੀ ਧੌਣ ਚੋਂ ਕੀਲਾ ਕੱਢਾਂਗੇ। ਪਹਿਲਾਂ ਅਸੀਂ ਮੋਦੀ ਸਰਕਾਰ ਦੇ ਕੱਢ ਕੇ ਆਏ ਆ।
ਯਾਨੀ 21 ਸਾਲ ਬਾਅਦ ਬਦਲਾ ਲਿਆ ਸੀ 2027 ਚ। ਅੱਜ ਸਾਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੱਤਾ ਤੇ 2027 ਦੇ ਵਿੱਚ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ। ਆਹੀ ਕੁਝ ਕਰਾਂਗੇ। ਅਸੀਂ ਥਾਂ ਹੀ ਮੰਗੀ ਸੀ ਵੀ ਜੇ 34 ਸੈਕਟਰ ਦੇ ਦਿਓ ਜਾਂ ਜਿੱਥੇ ਮਰਜ਼ੀ ਦੇ ਦਿਓ, ਅਸੀਂ ਉੱਥੇ ਬੈਠ ਜਾਂਗੇ। ਇੱਕ ਥਾਂ ਤੇ ਹੀ ਲੱਗਣੀ ਸੀ ਸਟੇਜ ਨਾ, ਹੁਣ ਐ ਮੰਨ ਲਓ ਵੀ ਐਸੇ ਰੋਡ ਦੇ ਉੱਤੇ ਘੱਟੋ ਘੱਟ 10 ਥਾਂ ਤੇ ਸਟੇਜ ਲੱਗ ਗਈ।
ਹੁਣ ਥਾਂ ਥਾਂ ਚੰਡੀਗੜ੍ਹ ਬਣੂ ਪੰਜਾਬ।
ਹੁਣ ਥਾਂ ਥਾਂ ਚੰਡੀਗੜ੍ਹ ਬਣੂ ਪੰਜਾਬ। ਇਹ ਭੁਲੇਖਾ ਹੀ ਹੈ ਭਗਵੰਤ ਮਾਨ ਨੂੰ, ਮੈਂ ਚੰਡੀਗੜ੍ਹ ਰਾਜਧਾਨੀ 'ਚ ਵੜਨ ਦਿੱਤਾ। ਜਾਣੀ ਰਾਜਧਾਨੀ ਕੱਲੀ ਭਗਵੰਤ ਮਾਨ ਸੀਐਮ ਦੀ ਕੋਈ ਜੱਦੀ ਜਾਇਦਾਦ ਨਹੀਂ ਹੈਗੀ, ਉਹ ਲੋਕਾਂ ਦੀ ਹੈਗੀ ਹੈ।
ਅੱਜ ਵੀ ਸਾਨੂੰ ਜੇ ਕਹਿਣਗੇ ਇੱਥੇ ਦਿਨ ਰਾਤ ਦਾ ਮੋਰਚਾ, ਅਸੀਂ ਲਾਵਾਂਗੇ, ਸੜਕਾਂ ਤੇ ਬੈਠਾਂਗੇ। ਅਸੀਂ ਉਹ ਮਾਈ ਭਾਗੋ ਦੀਆਂ ਵਾਰਸਾਂ ਜਿਹੜੇ 13 ਮਹੀਨੇ ਦਿੱਲੀ ਦੇ ਵਿੱਚ ਅਸੀਂ ਕਿਸੇ ਦਾ ਪੱਤਾ ਵੀ ਨਹੀਂ ਸੀ ਤੋੜਿਆ ਅੱਜ ਤੱਕ।
ਸਾਡੇ ਕੋਲੇ ਕਿਸੇ ਇੱਕ ਸਿਰਫ ਝੰਡੇ ਨੇ, ਨਾ ਅਸੀਂ ਕੋਈ ਬੰਬ ਲੈ ਚੱਲੇ, ਨਾ ਅਸੀਂ ਕੋਈ ਨਸ਼ਾ ਫੜਨ ਵਾਲੇ ਤੇ ਇਹ ਤੋਂ ਫੜੇ ਨਹੀਂ ਜਾਂਦੇ ਹੈਗੇ ਭਗਵੰਤ ਮਾਨ ਤੋਂ। ਜਿਹੜੇ ਸਾਡੇ ਆਗੂਆਂ ਦੇ ਕੰਧਾਂ ਟੱਪ ਟੱਪ ਕੇ 12-12 ਵਜੇ, 2, 3-3 ਦਿਨ ਹੋ ਗਏ ਸਾਨੂੰ ਘਰੋਂ ਨਿਕਲੀਆਂ ਆਗੂ ਕੁੜੀਆਂ ਨੂੰ, ਇਹ ਚੱਕ ਰਿਹਾ। ਇਹ ਤਾਂ ਨਸ਼ਿਆਂ ਤਾਂ ਫੜੇ ਨਹੀਂ ਜਾਂਦੇ। ਸਾਡੀ ਨੌਜਵਾਨੀ ਇਹਨੇ ਖਤਮ ਕਰਤੀ, ਸਾਡੀ ਜਵਾਨੀ ਸਾਰੀ ਇਹਨੇ ਖਤਮ ਕਰਤੀ।
ਪੰਜਾਬ ਦੀਆਂ ਜਿਹੜੀਆਂ ਬੀਬੀਆਂ, ਆਮ ਘਰਾਂ ਦੀਆਂ ਬੀਬੀਆਂ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਵੇਂ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਮੈਂ ਆਮ ਘਰਾਂ ਦਾ ਮੁੰਡਾ, ਖੇਤਾਂ ਦਾ ਪੁੱਤ ਆ, ਮੈਂ ਖੇਤਾਂ ਦੇ ਵਿੱਚ ਜਾ ਕੇ ਕੰਮ ਕਰਦਾ, ਤਾਂ ਮਾਤਾ ਭੈਣਾਂ ਇੱਥੇ ਖੜੀਆਂ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਭਗਵੰਤ ਮਾਨ ਹੋਣਾਂ ਦੇ ਪਿਛਲੇ ਦਿਨੀ ਬਿਆਨ ਆਏ ਆ ਜੀ, ਉਹ ਕਹਿ ਰਹੇ ਨੇ ਕਿ ਇਹ ਪੰਜਾਬ ਦੇ ਲੋਕ ਆ ਜਿਹੜੇ ਖੱਜਲ ਕਰਦੇ ਆ ਆਮ ਲੋਕਾਂ ਨੂੰ, ਹਨਾ, ਕਿਤੇ ਟ੍ਰੈਫਿਕ, ਕਿਤੇ ਰੇਲਾਂ ਜਾਮ। ਤਾਂ ਤੁਸੀਂ ਇਹ ਦੱਸੋ ਕਿ ਸੱਚੀ ਮੁੱਚੀ ਲੱਗਦਾ ਕਿ ਆਮ ਲੋਕ ਆ ਜਿਹੜੇ ਉਹ ਖੱਜਲ ਹੋ ਰਹੇ ਆ?
ਪਹਿਲੀ ਗੱਲ ਕਿ ਜਿਹੜਾ ਸੀਐਮ ਸਾਹਿਬ ਬਿਆਨ ਦੇ ਰਹੇ ਨੇ, ਹਨਾ, ਪੱਤਰਕਾਰ ਵੀਰ ਆ, ਉਹ ਲੰਬੀ ਗਿਣਤੀ, ਲੰਬੀਆਂ ਕਤਾਰਾਂ ਲੱਗੀਆਂ ਨੇ, ਹਨਾ। ਤੁਸੀਂ ਹੁਣ ਆਏ ਸਵੇਰ ਮਾਰਨਿੰਗ ਟਾਈਮ ਜਦੋਂ ਪੱਤਰਕਾਰ ਵੀਰ ਆਏ ਸੀ ਇੱਥੇ, ਉਦੋਂ ਇੱਥੇ ਪ੍ਰਸ਼ਾਸਨ ਨੇ ਆ ਕੀੜੀਆਂ ਵਾਂਗੂ ਨਾ ਪੂਰੀਆਂ ਸੜਕਾਂ ਜਾਮ ਕੀਤੀਆਂ ਸੀਗੀਆਂ। ਜਦੋਂ ਝੰਡਾ ਸਿੰਘ ਜੇਠੂਕਿਆਂ ਦਾ ਬਿਆਨ ਆਇਆ ਏ, ਜਦੋਂ ਝੰਡਾ ਸਿੰਘ ਜੇਠੂਕਿਆਂ ਦਾ ਬਿਆਨ ਆਇਆ ਕਿ ਜਿੰਨੀ ਦੇਰ ਤੁਸੀਂ ਸੜਕਾਂ ਨਹੀਂ ਆ ਖੋਲਦੇ, ਜਾਮ ਨਹੀਂ ਖੋਲਦੇ, ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਏ, ਓਨੀ ਦੇਰ ਤੁਹਾਡੇ ਨਾਲ ਅਸੀਂ ਕੋਈ ਗੱਲਬਾਤ ਨਹੀਂ ਕਰਦੇ। ਝੰਡਾ ਸਿੰਘ ਦਾ ਬਿਆਨ ਆਉਣ ਤੋਂ ਬਾਅਦ ਪ੍ਰਸ਼ਾਸਨ ਨੇ ਫਿਰ ਜਿਹੜੀਆਂ ਸੜਕਾਂ ਨੇ ਉਹਨਾਂ ਦੇ ਉੱਤੋਂ ਨਾਕੇ ਜਿਹੜੇ ਨੇ ਪਰੇ ਕੀਤੇ ਨੇ। ਇਹ ਆਪ ਪਰੇ ਹਟੇ ਨੇ। ਆਮ ਲੋਕਾਂ ਨੂੰ ਲੰਘਣ ਵਿੱਚ ਜਿਹੜੀ ਦਿੱਕਤ ਆਉਂਦੀ ਸੀ ਉਹ ਠੀਕ ਹੋਈ, ਉਹਨਾਂ ਦੀ ਪ੍ਰੋਬਲਮ ਸੋਲਵ ਹੋਈ ਏ। ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜਾ ਇਹਨਾਂ ਨੇ ਸਾਡੇ ਕਿਸਾਨਾਂ ਨੂੰ ਇੱਕ ਬਦਨਾਮ ਕਰਤਾ ਏ ਕਿ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ, ਧਰਨਾ ਲਾ ਲੈਂਦੇ ਨੇ। ਅੱਜ ਆਮ ਲੋਕਾਂ ਨੂੰ ਕੌਣ ਪਰੇਸ਼ਾਨ ਕਰ ਰਿਹਾ, ਪ੍ਰਸ਼ਾਸਨ ਕਿ ਇਹ ਕਿਸਾਨ ਵੀਰ? ਕਿਸਾਨ ਆਪਣੀਆਂ ਮੰਗਾਂ ਮੰਨਣ ਵਾਸਤੇ ਸਾਈਡ ਤੇ ਬੈਠੇ ਨੇ। ਚੰਡੀਗੜ੍ਹ ਜਾਣ ਕੂਚ ਕਰਨਾ ਸੀ, ਅਸੀਂ ਅੱਗੇ ਨੂੰ ਵਧਣਾ ਸੀ। ਸਾਨੂੰ ਜਿੱਥੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀ, ਉਹਨਾਂ ਦੀ ਕਾਲ ਸੀਗੀ ਕਿ ਜਿੱਥੇ ਰੋਕੇਗਾ ਪ੍ਰਸ਼ਾਸਨ ਰੁਕ ਜਾਣਾ, ਧੱਕਾ ਮੁੱਕੀ ਕਰਨ ਦਾ ਸਾਡਾ ਹੈ ਨਹੀਂ ਸੀਗਾ ਕੋਈ।
ਬਿਲਕੁਲ, ਮੈਂ ਆਪ ਦੇਖ ਰਿਹਾ ਕਿ ਕਿਸਾਨ ਆ ਜਿਹੜੇ, ਅਸੀਂ ਜਿੱਥੇ ਖੜੇ ਆ, ਇਹ ਥੋੜਾ ਜਿਹਾ ਸੜਕ ਦੀ ਕੰਨੀ ਤੇ ਖੜੇ ਆ, ਤਾਂ ਅਸੀਂ ਜਦੋਂ ਥੋੜਾ ਜਿਹਾ ਵੀ ਪਾਸੇ ਹੁੰਦੇ ਹਾਂ ਤਾਂ ਕਿਸਾਨ ਸਾਨੂੰ ਕਹਿੰਦੇ ਆ, ਸੜਕ ਤੇ ਨਾ ਜਾਓ, ਸਾਈਡ ਤੇ ਜਾਓ, ਸਾਈਡ ਤੇ ਜਾਓ, ਤਾਂ ਕਿ ਕੋਈ ਪਰੇਸ਼ਾਨ ਨਾ ਹੋਵੇ। ਤਾਂ ਤੁਸੀਂ ਕਿਸਾਨਾਂ ਦੀ ਮਾਨਸਿਕਤਾ ਸਮਝ ਸਕਦੇ ਹੋ ਕਿ ਥੋੜਾ ਜਿਹਾ 1 ਇੰਚ ਵੀ ਜਦੋਂ ਅਸੀਂ ਸੜਕ ਤੇ ਜਾਂਦੇ ਹਾਂ, ਉਹ ਕਹਿੰਦੇ ਨਹੀਂ, ਕੋਈ ਪਰੇਸ਼ਾਨ ਨਹੀਂ ਹੋਣਾ ਚਾਹੀਦਾ। ਤਾਂ ਆਪਾਂ ਹੋਰ ਬੀਬੀਆਂ ਨਾਲ ਵੀ ਗੱਲਬਾਤ ਕਰਾਂਗੇ।
ਜਿਵੇਂ ਕਿਸਾਨ ਆ ਜਿਹੜੇ ਜੀ, ਜਦੋਂ ਵੀ ਧਰਨਾ ਲਾਉਂਦੇ ਨੇ ਹਨਾ, ਤਾਂ ਉਦੋਂ ਪਹਿਲਾਂ ਕੁਛ ਨਾ ਕੁਛ ਇਦਾਂ ਦੀ ਗੱਲ ਆਉਂਦੀ ਹੈ ਕਿ ਕਿਸਾਨ ਪਰੇਸ਼ਾਨ ਕਰਦੇ ਨੇ। ਜਿਵੇਂ ਭਗਵੰਤ ਮਾਨ ਜੀ ਨੇ ਕਿਹਾ ਕਿ ਇਹ ਤਾਂ ਖੇਤਾਂ 'ਚ ਜਾਂਦੇ ਨਹੀਂ, ਖੇਤਾਂ 'ਚ ਤਾਂ ਮੈਂ ਜਾਂਦਾ, ਹਰ ਰੋਜ਼ ਖੇਤਾਂ 'ਚ ਜਾ ਕੇ ਮੈਂ ਕੰਮ ਕਰਦਾ।
ਉਹ ਉਦੋਂ ਹੀ ਕਹਿੰਦਾ ਸੀ ਜਦੋਂ ਉਹਨੇ ਵੋਟਾਂ ਲੈਣੀਆਂ ਸੀ ਵੀ ਮੈਂ ਖੇਤਾਂ ਜਾਂਦਾ, ਮੈਂ ਕਿਸਾਨਾਂ ਦਾ ਪੁੱਤ ਆਂ। ਜੇ ਉਹ ਹੁਣ ਕਿਸਾਨਾਂ ਦੀ ਦੁੱਖ ਤਕਲੀਫ ਸਮਝੇ। ਪਹਿਲਾਂ ਅਸੀਂ ਦਿੱਲੀ ਗਏ ਆ, 750 ਬੰਦਾ ਅਸੀਂ ਸ਼ਹੀਦ ਕਰਾਇਆ, ਤਾਂ ਸਾਡੇ ਕਾਲੇ ਕਾਨੂੰਨ ਰੱਦ ਹੋਏ ਨੇ। ਹੁਣ ਤੁਸੀਂ, ਅਸੀਂ 4 ਤਰੀਕ ਨੂੰ ਜਾ ਰਹੇ ਸੀ, ਸਾਡੇ ਗੁਰੂ ਕੇ ਕੋਠੇ ਦੇ ਸਾਡੀ ਬੱਸ ਪਲਟੀ, ਸਾਡੀਆਂ ਤਿੰਨ ਭੈਣਾਂ ਮਰੀਆਂ ਉੱਥੇ, ਦੋ ਸਾਡੇ ਵੀਰ। ਕੀ ਗੱਲ ਹੋਈ? ਸਾਨੂੰ ਸ਼ੌਂਕ ਹੈ ਇਹ? ਜੇ ਇਹ ਸਰਕਾਰਾਂ ਸਾਡੀਆਂ ਮੰਗਾਂ ਮੰਨ ਲੈਣ, ਸਾਨੂੰ ਨਹੀਂ ਸ਼ੌਂਕ ਹੈਗਾ ਵੀ ਅਸੀਂ ਸੜਕਾਂ ਤੇ ਜਾਈਏ ਜਾਂ ਅਸੀਂ ਕਦੇ ਚੰਡੀਗੜ੍ਹ ਜਾਈਏ ਜਾਂ ਅਸੀਂ ਕਿਤੇ ਜਾਈਏ। ਇਹ ਜੇ ਸਰਕਾਰਾਂ ਨੇ ਜਿਹੜੇ ਸਾਡੇ ਨਾਲ ਵਾਅਦੇ ਕਰੇ ਨੇ, ਦਿੱਲੀ ਰਹਿੰਦੀਆਂ ਮੰਗਾਂ ਨੇ ਇਹ, ਦਿੱਲੀ ਮੌਕੇ ਇਹਨਾਂ ਨੇ ਮੰਨੀਆਂ ਸੀਗੀਆਂ ਵੀ ਇਹ ਅਸੀਂ ਪੂਰੀਆਂ ਕਰਾਂਗੇ। ਅਸੀਂ ਉਹੀ ਮੰਗਾਂ ਮਨਾਉਂਦੇ ਆ, ਅਸੀਂ ਕੋਈ ਦੁਬਾਰਾ ਤਾਂ ਲਿਆਂਦੀਆਂ ਨਹੀਂ ਹੈਗੀਆਂ, ਉਹੀ ਮੰਗਾਂ ਨੇ ਸਾਡੀਆਂ। ਇਹ ਜਾਣਬੁੱਝ ਕੇ ਕਿਸਾਨ ਤੇ ਮਜ਼ਦੂਰ ਨੂੰ ਮਤਲਬ ਬਦਨਾਮ ਕਰ ਰਹੇ ਨੇ। ਚਲੋ ਕਿਸਾਨ ਤੇ ਮਜ਼ਦੂਰ ਤਾਂ ਇੱਕ ਪਾਸੇ ਰਹਿ ਗਏ, ਜਿਹੜੇ ਮੁਲਾਜ਼ਮ ਨੇ ਜਾਂ ਕੋਈ ਬਿਜਲੀ ਮੁਲਾਜ਼ਮ ਆ ਜਾਂ ਕੋਈ ਮੈਡਮਾਂ ਨੇ, ਕਿੰਨੇ ਦਬਤੇ ਨੇ, ਉਹ ਕਿਉਂ ਧਰਨੇ ਲਾ ਕੇ ਹਰ ਇੱਕ ਮੰਗ ਮਨਾਉਂਦੇ ਨੇ? ਉਹਨਾਂ ਨੂੰ ਕਿਉਂ ਪਰੇਸ਼ਾਨ ਕਰਦੇ ਨੇ? ਸਾਨੂੰ ਤਾਂ ਕਹਿੰਦੇ ਨੇ ਵੀ ਕਿਸਾਨ ਪਰੇਸ਼ਾਨ ਕਰਦੇ ਨੇ, ਤੇ ਉਹ ਲੋਕ, ਉਹ ਤਾਂ ਇਹਨਾਂ ਦੇ ਮੁਲਾਜ਼ਮ ਨੇ ਨਾ, ਉਹਨਾਂ ਨੇ ਵੀ ਜਦੋਂ ਕੋਈ ਮੰਗ ਮਨਾਉਣੀ ਤਾਂ ਧਰਨੇ ਲਾ ਕੇ ਮਨਾਉਣੀ ਆ। ਇਹ ਲੋਕਾਂ ਨੂੰ ਬੁੱਧੂ ਬਣਾਉਂਦੇ, ਪਰ ਨਹੀਂ, ਲੋਕ ਹੁਣ ਸਮਝ ਚੁੱਕੇ। ਜਿਹੜਾ ਅੱਜ ਸਾਡਾ ਇਕੱਠ ਆ, ਇਹ ਸਿਰਫ ਸਾਡੇ ਜਿਹੜੇ ਆਗੂ ਭੈਣ ਭਾਈ ਨੇ ਉਹੀ ਆਏ ਆ। ਇਹ ਅਸੀਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ ਵੀ ਤੈਨੂੰ ਦੱਸਾਂਗੇ, ਤੇਰੀ ਧੌਣ ਚੋਂ ਕੀਲਾ ਕੱਢਾਂਗੇ। ਪਹਿਲਾਂ ਅਸੀਂ ਮੋਦੀ ਸਰਕਾਰ ਦੇ ਕੱਢ ਕੇ ਆਏ ਆ, ਇਹਦੀ ਭਗਵੰਤ ਮਾਨ ਦੇ ਦੀ ਧੌਣ ਚੋਂ ਕੀਲਾ ਕੱਢਾਂਗੇ ਵੀ ਆਹ ਲੋਕ ਨੇ ਆਏ ਮੰਗਾਂ ਮਨਾਈ ਦੀਆਂ ਨੇ ਜਿਹੜੀਆਂ ਤੁਹਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ।
ਜਿਵੇਂ ਇਹ ਵੀ ਬਿਆਨ ਆ ਰਿਹਾ ਜੀ ਕਿ ਆਮ ਲੋਕ ਨਾ ਤੁਹਾਡੇ ਨਾਲ ਹੁਣ ਟੁੱਟ ਗਏ ਆ, ਖਾਸ ਬੰਦੇ ਰਹਿ ਗਏ ਬਸ, ਵੀ ਆਮ ਲੋਕ ਤਾਂ ਹੈ ਨਹੀਂ ਤੁਹਾਡੇ ਨਾਲ। ਤਾਂ ਤੁਹਾਨੂੰ ਕੀ ਲੱਗਦਾ ਕਿ ਲੋਕ ਟੁੱਟਦੇ ਜਾਂਦੇ ਆ ਜਥੇਬੰਦੀਆਂ ਨਾਲ?
ਕੋਈ ਨਹੀਂ ਸਾਡੇ ਨਾਲ ਟੁੱਟਿਆ, ਆਮ ਲੋਕ ਕੋਈ ਨਹੀਂ ਟੁੱਟਿਆ। ਅਸੀਂ ਸਾਰੇ ਇੱਕ ਆ, ਇੱਕ ਹੀ ਰਹਾਂਗੇ। ਸਾਰੀਆਂ ਜਥੇਬੰਦੀਆਂ ਇੱਕ ਨੇ, ਅਸੀਂ ਇਕੱਠੇ ਹੋ ਕੇ ਸੰਯੁਕਤ ਮੋਰਚਾ ਸਾਡੇ SKM ਦੀ ਕਾਲ ਆਉਂਦੀ ਆ, ਅਸੀਂ ਉਹਦੀ ਭੱਜਦੇ, ਸਾਰੀ ਸਾਡੀ ਜਥੇਬੰਦੀ ਇਕੱਠੀ ਆ। ਸਾਡੀ ਜਥੇਬੰਦੀ ਕਦੇ ਇੱਕ ਦੂਜੇ ਨਾਲ ਉਹ ਵਰਤਾਵ ਨਹੀਂ ਕਰਦੀ।
ਇਹਨਾਂ ਨੇ ਪਹਿਲਾਂ ਸਾਨੂੰ ਬਦਨਾਮ ਕਰਿਆ ਸੀ ਵੀ ਜਿਹੜਾ ਸੰਯੁਕਤ ਮੋਰਚਾ ਖਿੰਡ ਗਿਆ ਆ। ਹੁਣ ਦੇਖਣ ਵੀ ਆ ਜਿਹੜਾ ਸੰਯੁਕਤ ਮੋਰਚਾ ਉਹੀ ਬੈਠਾ ਇੱਥੇ। ਇਹ ਸਿਰਫ ਕਿਸਾਨਾਂ ਨੂੰ ਪਾੜਦੇ ਨੇ। ਪਹਿਲਾਂ 70 ਸਾਲ ਹੋ ਗਏ ਸਾਨੂੰ ਇਹਨਾਂ ਨੂੰ ਪਾੜਦਿਆਂ ਨੂੰ, ਵੋਟਾਂ ਵਿੱਚ ਸਾਨੂੰ ਜਾਤਾਂ ਪਾਤਾਂ 'ਚ ਪਾਟਿਆ। ਹੁਣ ਜੇ ਸਾਡੇ ਜਥੇਬੰਦੀਆਂ ਨੇ 32 33, ਤਾਂ ਇਹ ਉਹਨਾਂ ਨੂੰ ਪਾੜਦੇ ਨੇ ਵੀ ਇਹ ਖਿੰਡ ਗਿਆ। ਉਰੇ ਆ ਕੇ ਦੇਖੇ ਭਗਵੰਤ ਮਾਨ ਵੀ ਆ ਉਹੀ ਲੋਕ ਬੈਠੇ ਨੇ ਸੰਯੁਕਤ ਮੋਰਚਾ। ਇਹ ਜਾਣਬੁੱਝ ਕੇ ਬਦਨਾਮ ਕਰਦੇ ਨੇ।
ਇਹਨੇ ਮੰਗੀਆਂ ਹੋਈਆਂ ਮੰਗਾਂ ਨੇ, ਅਸੀਂ ਕੋਈ ਆਪਦੇ ਕੋਲੋਂ ਨਹੀਂ ਬਣਾਈਆਂ। ਖੁਦ ਇਹਨੇ ਸਾਡੇ ਆਗੂਆਂ ਕੋਲੇ ਮੰਗਾਂ ਮੰਨੀਆਂ ਨੇ ਵੀ ਆਹ ਮੰਗਾਂ ਤੁਹਾਡੀਆਂ ਮੈਂ ਪੂਰੀਆਂ ਕਰੂੰ, ਮੈਨੂੰ ਸੱਤਾ ਚ ਲਿਆਓ। ਅਸੀਂ ਭੈਣਾਂ ਨੇ ਸੱਤਾ ਚ ਲਿਆਂਦਾ ਸੀ, ਹਜ਼ਾਰ ਹਜ਼ਾਰ ਰੁਪਈਆ ਵੀ ਕਿਹਾ ਸੀ। ਇਹਨੇ ਸਾਡੀ ਇੱਕ ਮੰਗ ਨਹੀਂ ਮੰਨੀ, ਪਰ ਅਸੀਂ ਹੁਣ ਵਧਾਂਗੇ, ਅਸੀਂ ਆਪਦੀਆਂ ਮੰਗਾਂ ਮਨਾਉਣ ਲਈ ਚੰਡੀਗੜ੍ਹ ਜਾਵਾਂਗੇ। ਜਦੋਂ ਵੀ ਸਾਡੇ SKM ਦੀ ਕਾਲ ਆ ਗਈ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਾਂਗੇ। ਉਹਨਾਂ ਦੇ ਪੂਰਨਿਆਂ ਤੇ ਬਿਨਾਂ ਇੱਕ ਇੰਚ ਨਹੀਂ ਪੈਰ ਪੱਟਦੇ। ਜਦੋਂ ਸਾਨੂੰ ਕਾਲ ਆ ਗਈ, ਅਸੀਂ ਵਧਾਂਗੇ ਗਾਹਾਂ। ਅਸੀਂ ਆਪਦੀਆਂ ਮੰਗਾਂ ਮਨਾਉਣ ਲਈ ਚੰਡੀਗੜ੍ਹ ਜਾਵਾਂਗੇ, ਜਾਂਦੇ ਰਹੇ ਹਾਂ। ਸਾਡੇ ਵੀਰਾਂ ਨੇ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਜੋੜਿਆ, ਅਸੀਂ ਉਹਨਾਂ ਦੇ ਮੋਢੇ ਤੇ ਚੱਲਾਂਗੇ, ਅੱਗੇ ਵੀ ਚੱਲਾਂਗੇ, ਹੁਣ ਵੀ ਚੱਲਾਂਗੇ। ਅੱਜ ਵੀ ਸਾਨੂੰ ਜੇ ਕਹਿਣਗੇ ਇੱਥੇ ਦਿਨ ਰਾਤ ਦਾ ਮੋਰਚਾ, ਅਸੀਂ ਲਾਵਾਂਗੇ, ਸੜਕਾਂ ਤੇ ਬੈਠਾਂਗੇ। ਅਸੀਂ ਉਹ ਮਾਈ ਭਾਗੋ ਦੀਆਂ ਵਾਰਸਾਂ ਜਿਹੜੇ 13 ਮਹੀਨੇ ਦਿੱਲੀ ਦੇ ਵਿੱਚ ਅਸੀਂ ਕਿਸੇ ਦਾ ਪੱਤਾ ਵੀ ਨਹੀਂ ਸੀ ਤੋੜਿਆ ਅੱਜ ਤੱਕ।
ਅਸੀਂ ਇੰਨਾ ਸ਼ਾਂਤਮਈ ਸਾਡਾ ਘੋਲ ਸੀ, ਅਸੀਂ ਉਹ ਘੋਲ ਹੁਣ ਵੀ ਇੱਥੇ ਆਈ ਬੈਠੇ, ਅਸੀਂ ਇਹ ਚਿੱਟੀ ਪੱਟੀ ਤੋਂ ਇੱਧਰ ਨਹੀਂ ਹੋਏ, ਇੱਧਰ ਰਹੇ ਆ। ਪਰ ਆਹ ਪ੍ਰਸ਼ਾਸਨ ਦੇਖ ਲਓ ਕਿਵੇਂ ਫਿਰਦਾ ਗੇੜੇ ਦਿੰਦਾ। ਸਾਡੇ ਕਿਸਾਨਾਂ ਨਾਲ ਇੰਨਾ ਧੱਕਾ, ਸਾਥੋਂ ਵੋਟਾਂ ਲੈ ਕੇ ਸਾਡੇ ਨਾਲ ਆਹ ਗੱਲਾਂ ਕਰਦੇ ਨੇ, ਆਹ ਧੱਕਾ ਹੁੰਦਾ ਨਹੀਂ। ਇਹ ਜਦੋਂ
ਉਦੋਂ ਸਾਡੇ ਕੋਲ ਰੋਜ਼ ਧੱਕੇ ਖਾਂਦਾ ਸੀ, ਹੁਣ ਇੱਥੇ ਆ ਨਹੀਂ ਸਕਦਾ ਉਹ?
ਹੁਣ ਅਸੀਂ ਇੱਥੇ ਆ ਨਹੀਂ ਸਕਦੇ।
ਹੁਣ ਨਹੀਂ ਆ ਸਕਦਾ।
ਉਹ ਤਾਂ ਕਹਿੰਦਾ ਸੀ ਮੈਂ ਛੱਤਾਂ ਦੇ, ਮੈਂ ਤੁਹਾਡੇ ਨਾਲ ਬਾਟਿਆਂ 'ਚ ਚਾਹਾਂ ਪੀ ਕੇ ਜਾਇਆ ਕਰੂੰ, ਤੁਹਾਡੇ ਪਿੰਡਾਂ 'ਚ ਆਇਆ ਕਰੂੰ।
ਸਾਡੀ ਰਾਜਧਾਨੀ ਹੈ, ਤੁਸੀਂ ਕਹੋ ਨਾ ਵੀ ਚੰਡੀ ਸਾਡੀ ਰਾਜਧਾਨੀ, ਅਸੀਂ ਉੱਥੇ ਜਾ ਰਹੇ ਸੀਗੇ। ਸਾਡੇ ਕੋਲੇ ਕੀ ਸੀ? ਇੱਕ ਸਿਰਫ ਝੰਡੇ ਨੇ, ਨਾ ਅਸੀਂ ਕੋਈ ਬੰਬ ਲੈ ਚੱਲੇ, ਨਾ ਅਸੀਂ ਕੋਈ ਨਸ਼ਾ। ਨਸ਼ਾ ਫੜਨ ਵਾਲੇ ਤਾਂ ਇਹ ਤੋਂ ਫੜੇ ਨਹੀਂ ਜਾਂਦੇ ਹੈਗੇ ਭਗਵੰਤ ਮਾਨ ਤੋਂ। ਜਿਹੜੇ ਸਾਡੇ ਆਗੂਆਂ ਦੇ ਕੰਧਾਂ ਟੱਪ ਟੱਪ ਕੇ 12-12 ਵਜੇ, ਦੋ ਤਿੰਨ ਤਿੰਨ ਦਿਨ ਹੋ ਗਏ ਸਾਨੂੰ ਘਰੋਂ ਨਿਕਲੀਆਂ ਆਗੂ ਕੁੜੀਆਂ ਨੂੰ, ਇਹ ਚੱਕ ਰਿਹਾ। ਇਹ ਤਾਂ ਨਸ਼ਿਆਂ ਤਾਂ ਫੜੇ ਨਹੀਂ ਜਾਂਦੇ। ਸਾਡੀ ਨੌਜਵਾਨੀ ਇਹਨੇ ਖਤਮ ਕਰਤੀ, ਸਾਡੀ ਜਵਾਨੀ ਸਾਰੀ ਇਹਨੇ ਖਤਮ ਕਰਤੀ।
ਸਾਡੇ ਬੱਚਿਆਂ ਦਾ ਭਵਿੱਖ ਖਰਾਬ।
ਉਹ ਨਹੀਂ ਇਹਨਾਂ ਤੋਂ ਫੜੇ ਜਾਂਦੇ।
ਉਹ ਤਾਂ ਫੜੇ ਨਹੀਂ ਜਾਂਦੇ।
ਕੀ ਹੁਣ ਜੇ ਇੱਥੇ ਰੁਕਣਾ ਪੈ ਗਿਆ, ਫਿਰ ਇੱਥੇ ਪ੍ਰਬੰਧ ਹੈ ਜੀ, ਫਿਰ ਤੁਸੀਂ ਇੱਥੇ ਰੋਟੀਆਂ, ਲੰਗਰ ਪਾਣੀ ਛਕੋਗੇ ਇੱਥੇ?
ਬਿਲਕੁਲ, ਕਿਉਂਕਿ ਸਾਡੇ ਤਾਂ ਵਿਰਾਸਤ ਹੈ। ਸਾਡੇ ਤਾਂ ਜਿਹੜੀ ਐ ਮੰਨ ਲਓ ਕਿ ਵੀ ਹੁਣ ਤੋਂ ਪੱਟ ਲਏ, ਚੁੱਲ੍ਹੇ ਵੀ ਬਣਾ ਲਏ ਤੇ ਅਸੀਂ ਇੱਥੇ ਹੀ ਉਰੇ ਹੀ ਜਾਣੀ ਐ ਮੰਨ ਲਓ ਚੰਡੀਗੜ੍ਹ ਇੱਥੇ ਬਣਾਵਾਂਗੇ। ਜਿਹੜੀ ਇੱਕ ਤਾਂ ਅਸੀਂ ਇੱਕ ਥਾਂ ਤੇ ਚੰਡੀਗੜ੍ਹ, ਅਸੀਂ ਤਾਂ ਥਾਂ ਹੀ ਮੰਗੀ ਸੀ ਵੀ ਜੇ 34 ਸੈਕਟਰ ਦੇ ਦਿਓ ਜਾਂ ਜਿੱਥੇ ਮਰਜ਼ੀ ਦੇ ਦਿਓ, ਅਸੀਂ ਉੱਥੇ ਬੈਠ ਜਾਂਗੇ। ਇੱਕ ਥਾਂ ਤੇ ਹੀ ਲੱਗਣੀ ਸੀ ਸਟੇਜ ਨਾ। ਹੁਣ ਐ ਮੰਨ ਲਓ ਵੀ ਐਸੇ ਰੋਡ ਦੇ ਉੱਤੇ ਘੱਟੋ ਘੱਟ 10 ਥਾਂ ਤੇ ਸਟੇਜ ਲੱਗ ਗਈ।
ਹੁਣ ਥਾਂ ਥਾਂ ਚੰਡੀਗੜ੍ਹ ਬਣੂ ਪੰਜਾਬ।
ਥਾਂ ਥਾਂ ਚੰਡੀਗੜ੍ਹ ਬਣੂ ਪੰਜਾਬ। ਇਸ ਕਰਕੇ ਜਿਹੜੀਆਂ ਮੰਗਾਂ ਨੇਗੀਆਂ, ਮੰਗਾਂ ਤਾਂ ਅਸੀਂ ਇੱਥੇ ਬੈਠੇ ਵੀ ਮਨਾ ਲਾਂਗੇ। ਚਾਹੇ ਭੁਲੇਖਾ ਹੀ ਹੈ ਭਗਵੰਤ ਮਾਨ ਨੂੰ, ਮੈਂ ਚੰਡੀਗੜ੍ਹ ਰਾਜਧਾਨੀ 'ਚ ਵੜਨ ਦਿੱਤਾ। ਜਾਣੀ ਰਾਜਧਾਨੀ ਕੱਲੀ ਭਗਵੰਤ ਮਾਨ ਸੀਐਮ ਦੀ ਕੋਈ ਜੱਦੀ ਜਾਇਦਾਦ ਨਹੀਂ ਹੈਗੀ, ਉਹ ਲੋਕਾਂ ਦੀ ਹੈਗੀ ਹੈ। ਇਸ ਕਰਕੇ ਲੋਕ ਨੇ ਜਿਹੜੇ, ਲੋਕ ਵੱਡੇ ਹੁੰਦੇ ਨੇ, ਲੋਕ ਤਾਕਤ ਵੱਡੀ ਹੁੰਦੀ ਹੈ। ਇਹ ਮੁੱਠੀ ਭਰ ਜਿਹੜੇ ਘਰਾਣੇ ਨੇ, ਇਹ ਪਹਿਲਾਂ ਵੀ ਲੋਕ ਇਹਨਾਂ ਨੂੰ ਸਬਕ ਸਿਖਾਉਂਦੇ ਆਏ ਨੇ ਤੇ ਹੁਣ ਆਉਣ ਵਾਲੇ ਸਮੇਂ 'ਚ ਵੀ ਇਹ ਅੰਤ ਹੈ, ਅੰਤ ਦਾ ਘੜਾ ਹੈ ਜਿਹੜਾ ਬੌਖਲਾਹਟ ਹੈ ਸੀਐਮ ਦੀ। ਯਾਨੀ ਇਹ ਚਾਹੇ ਦਿੱਲੀ ਦੀ ਹਾਰ ਲਾ ਲਓ, ਚਾਹੇ ਹੁਣ ਇਹਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੀ 2000 ਜਿਹੜਾ 27 ਹੈ, ਲੋਕਾਂ 'ਚ ਅੱਜ ਸਾਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੱਤਾ, ਫਿਰ ਅਸੀਂ ਪਿੰਡਾਂ 'ਚ ਵੜਨ ਨਹੀਂ ਦਿੰਦੇ। ਇਹ ਪਤਾ ਹੀ ਹੈ ਕਿ ਜਿਹੜੇ ਲੋਕ ਨੇ, ਲੋਕ ਆਪਦੇ ਮਨਾਂ ਦੇ ਵਿੱਚ ਇਹ ਗੱਲ ਰੱਖ ਲੈਂਦੇ ਨੇ। ਅਸੀਂ ਉਹ ਜਾਣੀ ਸਾਡੇ ਕਰਤਾਰ ਸਿੰਘ ਸਰਾਭੇ ਵਰਗੇ, ਸਾਡੇ ਊਧਮ ਸਿੰਘ ਵਰਗੇ ਦੀ ਵਾਰਸ ਹਾਂ, ਜਿਹੜੇ 21-21 ਸਾਲ ਆਪਦੇ ਦਿਮਾਗ 'ਚੋਂ ਗੱਲ ਨੂੰ ਲੈ ਕੇ, ਜਾਣੀ 21 ਸਾਲ ਬਾਅਦ ਬਦਲਾ ਲਿਆ ਸੀ 2027 'ਚ। ਅੱਜ ਸਾਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੱਤਾ ਤੇ 2027 ਦੇ ਵਿੱਚ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ। ਆਹੀ ਕੁਝ ਕਰਾਂਗੇ।